ਬੇਇੱਜ਼ਤੀ ਕਰਤੀ, ਸਾਡੇ ਕਿਸਾਨਾਂ ਦੀ ਬੇਇੱਜ਼ਤੀ ਕਰਤੀ।
ਧੰਨਵਾਦ ਜੀ, ਧੰਨਵਾਦ।
ਅਸੀਂ ਉਹ ਭੱਜ ਗਏ ਸਾਤੋਂ, ਉਹਨੇ ਸਾਡਾ ਕੁਝ ਵੀ ਨਹੀਂ ਕਰਿਆ। ਹਾਂ।
ਤੁਹਾਡੇ ਜਿਹੜੇ ਆਪਣੇ ਹਲਕੇ ਦੇ ਐਮਐਲਏ ਸਾਹਿਬ ਨੇ ਚੇਤਨ ਸਿੰਘ ਜੋੜਾਮਾਜਰੇ, ਤੁਹਾਡੇ ਕੀ ਲੱਗਦੇ ਆ?
ਉਹ ਸਾਡੇ ਦੋਹਤੇ ਨੇ।
ਅੱਛਾ ਜੀ।
ਹਾਂ, ਸਾਡੀ ਕੋਈ ਉਹਨੇ ਪੱਖ ਨਹੀਂ ਕਰੀ। ਅੱਜ ਬਾਰ ਮੂਹਰੇ ਬੈਠੇ, ਹੁਣ ਵੀ ਨਹੀਂ ਆਇਆ, ਹੁਣ ਵੀ ਆ ਜਾਂਦਾ, ਹੁਣ ਵੀ ਮੂਹਰੇ ਹੋ ਜਾਂਦਾ। ਇੱਕ ਵਾਰੀ ਆ ਕੇ ਕੋਈ ਗੱਲ ਤਾਂ ਕਰ ਲੈਂਦਾ ਨਾਨਕੇ ਨਾਲ ਵੀ ਆਹ ਗੱਲ ਹੈ, ਕੋਈ ਗੱਲ ਨਹੀਂ ਕਰੀ ਉਹਨਾਂ ਨੇ, ਕੋਈ ਗੱਲ ਨਹੀਂ ਕਰੀ ਹੈਗੀ। ਹੁਣ ਕੀ ਕਰਾਂਗੇ ਉਹਦੀ ਪੱਖ ਗਾਹਾਂ ਵਾਸਤੇ ਕੀ ਪੱਖ ਕਰਾਂਗੇ? ਉਹਦੇ ਘਰ ਵਾਲੀ ਗਈ ਤੇ ਉਹਨੂੰ ਐਂ ਕਿਹਾ ਸੀ ਵੀ ਅਸੀਂ ਬਿਨ ਕਹੇ ਵੋਟਾਂ ਪਾਵਾਂਗੇ, ਜਿਤਾਵਾਂਗੇ ਤੁਹਾਨੂੰ, ਜਿਤਾ ਵੀ ਦਿੱਤਾ। ਪਰ ਉਹਨੇ ਕੋਈ ਸਾਡੀ ਪੱਖ ਨਹੀਂ ਕਰੀ।
ਲੜਾਂਗੇ।
ਜਿੱਤਾਂਗੇ ਬਈ, ਜਿੱਤਾਂਗੇ।
ਮੁਰਦਾਬਾਦ। ਕਿਸਾਨਾਂ ਨੂੰ ਗ੍ਰਿਫਤਾਰ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੇਨਤੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਪ੍ਰਧਾਨ ਜੀ, ਆਪਣਾ ਨਾਮ ਜੀ?
ਮੈਂ ਬਲਵਿੰਦਰ ਸਿੰਘ ਸਮਾਣਾ, ਆਗੂ ਜਮਹੂਰੀ ਕਿਸਾਨ ਸਭਾ ਪੰਜਾਬ।
ਜੀ, ਤੇ ਅੱਜ ਦੇ ਧਰਨੇ ਦਾ ਕੀ ਕਾਰਨ ਹੈ ਜੀ ਕਿ ਆਪਾਂ ਨੂੰ ਜਿਹੜਾ ਧਰਨਾ ਲਾਣਾ ਪਿਆ ਅੱਜ ਇਹ?
ਇੱਕ ਸੰਯੁਕਤ ਕਿਸਾਨ ਮੋਰਚੇ ਨੂੰ ਮਜਬੂਰ ਹੋ ਕੇ ਧਰਨਾ ਲਾਣਾ ਪਿਆ ਐਮਐਲਏ ਦੇ ਬਾਰ ਮੂਹਰੇ, ਕਿਉਂਕਿ ਪੰਜਾਬ ਦੇ ਸੀਐਮ ਨੇ ਜਿਹੜੇ 3 ਤਰੀਕ ਨੂੰ ਮੀਟਿੰਗ ਸੱਦੀ ਸੀ ਸੰਯੁਕਤ ਕਿਸਾਨ ਮੋਰਚੇ ਦੀ, ਪਹਿਲੀ ਵਾਰ ਹੋਇਆ ਹੈ ਕੋਈ ਹੁਕਮਰਾਨ ਕੋਈ ਮਤਲਬ ਮੀਟਿੰਗ ਛੱਡ ਕੇ ਇਉਂ ਭੱਜਿਆ ਹੋਵੇ ਜਿਵੇਂ ਕੋਈ ਮਤਲਬ ਉਹ 'ਤੇ ਕੋਈ ਅਟੈਕ ਹੋਣ ਵਾਲਾ ਹੋਵੇ। ਸੋ ਜਿੱਥੇ ਉਸ ਜਥੇਬੰਦੀ ਦੇ ਸੁਲਝੇ ਹੋਏ ਆਗੂ ਬੈਠੇ ਸੀ, ਪਰ ਉਸਨੇ ਉਸ ਦੀ ਵੀ ਸ਼ਰਮ ਨਹੀਂ ਕੀਤੀ। ਉਹਦੇ ਪਿਓ ਦੀ ਉਮਰ ਤੋਂ ਵੱਡੇ ਵੱਡੇ ਆਗੂ ਸਨ ਉਮਰ ਦੇ, ਔਰ ਸੁਲਝੇ ਹੋਏ ਸਿਆਣੇ, ਜਿਨ੍ਹਾਂ ਲੋਕਾਂ ਨੇ 50-50 ਸਾਲ ਲੋਕਾਂ ਨੇ ਲੜਾਈਆਂ ਲੜੀਆਂ, ਔਰ ਉਸ ਦੇ ਬਾਵਜੂਦ ਉਹ ਛੱਡ ਕੇ ਮੀਟਿੰਗ ਭੱਜਿਆ। ਇਸ ਵਾਸਤੇ ਫਿਰ ਉਹ ਇੱਥੇ ਹੀ ਨਹੀਂ ਖੜਾ, ਉਹ ਪ੍ਰੈਸ 'ਚ ਜਾ ਕੇ ਕਹਿੰਦਾ ਵੀ ਕਿਸਾਨ ਧਰਨੇ ਲਾਉਂਦੇ ਨੇ, ਮੁਜ਼ਾਹਰੇ ਕਰਦੇ ਨੇ, ਰੇਲਾਂ ਰੋਕਦੇ ਨੇ, ਬੱਸਾਂ ਰੋਕਦੇ ਨੇ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕਿਸਾਨ ਕਿਸੇ ਆਪਣੇ ਨਿੱਜੀ ਸਵਾਰਥ ਵਾਸਤੇ ਬੱਸਾਂ, ਰੇਲਾਂ ਜਾਂ ਬਾਜ਼ਾਰ ਰੋਕਦੇ ਨੇ? ਅਸੀਂ ਉਹਨਾਂ ਸਮੁੱਚੇ ਲੋਕਾਂ ਦੀ ਲੜਾਈ ਲੜ ਰਹੇ ਹਾਂ ਜਿਹੜੇ ਇਸ ਸਾਮਰਾਜੀ ਨਿਜ਼ਾਮ ਤੋਂ, ਸਰਮਾਏਦਾਰੀ ਨਿਜ਼ਾਮ ਤੋਂ ਪੀੜੇ ਹੋਏ ਲੋਕ ਨੇ, ਚਾਹੇ ਉਹ ਕਿਸਾਨ ਹੋਣ, ਛੋਟੇ ਇੰਡਸਟਰੀਲਿਸਟ ਹੋਣ, ਛੋਟੇ ਦੁਕਾਨਦਾਰ ਹੋਣ, ਉਹ ਮਜ਼ਦੂਰ ਹੋਣ, ਉਹ ਖੇਤ ਮਜ਼ਦੂਰ ਹੋਣ, ਉਹ ਟ੍ਰੇਡ ਯੂਨੀਅਨਿਸਟ ਹੋਣ, ਜਿਹੜੇ ਵੀ ਲੋਕ ਉਹਨਾਂ ਪੀੜਤ ਨੇ, ਉਹਨਾਂ ਦੀ ਗੱਲ ਆਪਣੇ ਸਾਂਝੇ ਮੋਰਚੇ ਸਾਰੀਆਂ ਮੰਗਾਂ ਨੂੰ ਲੈ ਕੇ ਲੜ ਰਹੇ ਹਾਂ। ਸੋ ਇਸ ਵਾਸਤੇ ਉਹ ਭੱਜਿਆ ਔਰ ਝੂਠ ਬੋਲ ਰਿਹਾ ਪ੍ਰੈਸ 'ਚ। ਉਹਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਕਿ ਅੱਜ ਅਸੀਂ 10 ਤਰੀਕ ਨੂੰ, 10 ਮਾਰਚ ਨੂੰ ਸਮੁੱਚੇ ਪੰਜਾਬ ਤੇ ਆਮ ਪਾਰਟੀ ਦੇ ਜਿਹੜੇ ਐਮਐਲਏ ਨੇ ਜਾਂ ਮੰਤਰੀ ਨੇ, ਉਹਨਾਂ ਦੇ ਘਰਾਂ ਮੂਹਰੇ ਅਸੀਂ ਮੁਜ਼ਾਹਰਾ ਕਰਾਂਗੇ, ਪ੍ਰਦਰਸ਼ਨ ਕਰਾਂਗੇ, ਤਾਂ ਜੋ ਚੇਤਾਵਨੀ ਵੱਲੋਂ ਜੇ ਉਹਨਾਂ ਇੱਥੇ ਵੀ ਨਾ ਉਹ ਗੱਲ ਸੁਣੀ ਸਾਡੀ ਜਾਂ ਉਹਨਾਂ ਦੇ ਕੋਈ ਅਮਲ 'ਚ ਨਾ ਉਹਨਾਂ ਦੇ ਕੋਈ ਦਿਮਾਗ 'ਚ ਪਈ ਗੱਲ, ਤਾਂ ਸੰਯੁਕਤ ਕਿਸਾਨ ਮੋਰਚਾ ਇਹ ਦੁਬਾਰਾ ਮੀਟਿੰਗ ਕਰਕੇ ਕੋਈ ਵੱਡੇ ਤੇ ਸਖਤ ਐਕਸ਼ਨ ਲੈਣ ਦੀ ਵੀ ਯੋਜਨਾ ਜਿਹੜੀ ਉਹ ਹੈ ਜਥੇਬੰਦੀਆਂ ਦੀ, ਕਿਉਂਕਿ ਲੋਕਾਂ ਨੇ ਉਹਨਾਂ ਨੂੰ 92 ਸੀਟਾਂ ਜਿਤਾਈਆਂ, ਪਰ ਬਦਕਿਸਮਤੀ ਨਾਲ ਕਹਿ ਰਹੇ ਹਾਂ, ਜਿਹੜਾ ਬਦਲਾਅ ਦਾ ਨਾਅਰਾ ਲੈ ਕੇ ਆਏ ਸੀ, ਅੱਜ ਉਹਨਾਂ ਨੇ ਬਦਲਾਅ ਇੱਕ ਗੱਲ ਦਾ ਜ਼ਰੂਰ ਕੀਤਾ ਹੈ ਕਿ ਇਹਨਾਂ ਨੇ ਵੱਡੇ ਵੱਡੇ ਮਹਿਲ ਮਨਾਰੇ, ਵੱਡੀਆਂ ਜ਼ਮੀਨਾਂ, ਵੱਡੀਆਂ ਜਾਇਦਾਦਾਂ, ਕਰਪਸ਼ਨ, ਭ੍ਰਿਸ਼ਟਾਚਾਰ, ਉਹ ਹੱਦਾਂ ਬੰਨੇ ਟੱਪ ਗਿਆ। ਜਿਹੜਾ 5 ਰੁਪਏ 'ਚ, ਮੈਂ ਕਹਿਣ ਦਾ ਭਾਵ ਮੇਰਾ ਫਾਰ ਐਗਜ਼ਾਮਪਲ, ਇੱਕ 5 ਰੁਪਏ ਕੰਮ ਹੁੰਦਾ ਸੀ, ਅੱਜ ਉਹ 50 ਰੁਪਏ 'ਚ ਹੋ ਰਿਹਾ। ਇੰਨਾ ਵੱਡਾ ਬਦਲਾਅ ਹੋ ਗਿਆ ਪੰਜਾਬ ਦੇ ਅੰਦਰ। ਇਸ ਤੋਂ ਪਹਿਲਾਂ ਵੀ ਸਾਨੂੰ 40-45 ਸਾਲ ਹੋ ਗਏ ਲੜਦਿਆਂ ਨੂੰ, ਕਦੀ ਦੇਖਿਆ ਨਹੀਂ ਵੀ ਇੰਨੀ ਲੁੱਟ ਮਚਾਈ ਸ਼ਰੇਆਮ। ਅੱਜ ਪੁਲਿਸ ਗੁੰਡਾ ਰਾਜ ਇੰਨਾ ਹੈ, ਤੁਸੀਂ ਥਾਣੇ ਚਲੇ ਜਾਓ, ਲੋਕਾਂ ਦੇ ਨੁਮਾਇੰਦਿਆਂ ਨੂੰ ਇਗਨੋਰ ਕੀਤਾ ਜਾਂਦਾ ਹੈ। ਥਾਣੇ ਦਾ ਡਿਕਟੇਟਰ ਬਣ ਕੇ, ਡੀਐਸਪੀ ਡਿਕਟੇਟਰ ਬਣ ਕੇ ਕਿਸੇ ਦੀ ਗੱਲ ਨਹੀਂ ਸੁਣਦਾ ਔਰ ਸਿਰਫ ਤੇ ਸਿਰਫ ਧੌਂਸ ਉਹਨਾਂ ਨੂੰ ਆਪਣੇ ਹੁਕਮਰਾਨਾਂ ਦੀ, ਉਹਨਾਂ ਦੀ ਗੱਲ ਸੁਣਦਾ। ਜੇ ਫੋਨ ਆ ਗਿਆ ਕਿਸੇ ਐਮਐਲਏ ਦਾ, ਮੰਤਰੀ ਦਾ, ਉਹਨਾਂ ਦੀ ਗੱਲ ਸੁਣਨਗੇ। ਲੋਕਾਂ ਦੇ ਨੁਮਾਇੰਦਿਆਂ ਨੂੰ ਦਰਕਿਨਾਰ ਕੀਤਾ ਜਾ ਰਿਹਾ ਹੈ। ਸੋ ਇਹ ਕਦੀ ਵੀ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਗੱਲ ਕੀਤੀ। ਜਦੋਂ ਜਦੋਂ ਵੀ ਕਿਸੇ ਸਰਕਾਰ ਨੇ ਜ਼ੁਲਮ ਕੀਤਾ, ਪੰਜਾਬ ਦੇ ਬਹਾਦਰ ਲੋਕ ਸੜਕਾਂ ਤੇ ਆਏ, ਉਹਨਾਂ ਦਾ ਸਾਹਮਣਾ ਕੀਤਾ ਔਰ ਉਹਨਾਂ ਨੂੰ ਮਤਲਬ ਧੂੜ ਚਟਾਈ ਉਹਨਾਂ ਲੋਕਾਂ ਨੇ, ਇਹਨਾਂ ਬੇਈਮਾਨ ਲੋਕਾਂ ਨੂੰ। ਔਰ ਸਮਾਂ ਬਹੁਤ ਨਜ਼ਦੀਕ ਆ ਰਿਹਾ ਹੈ, ਜੇ ਨਾ ਕੰਨ ਤੇ ਲਿਖਿਆ ਪੜ੍ਹਿਆ ਨਾ, ਆਉਣ ਵਾਲੇ ਸਮੇਂ ਦੇ ਅੰਦਰ ਸੰਯੁਕਤ ਮੋਰਚਾ ਇੱਕ ਵਿਸ਼ਾਲ ਰੂਪ ਧਾਰ ਕੇ ਸਾਰੇ ਵਰਗ, ਸਮਾਜ ਦੇ ਵਰਗਾਂ ਨੂੰ ਨਾਲ ਲੈ ਕੇ ਇੱਕ ਵੱਡਾ ਇਹਨਾਂ ਜਿਹੜਾ ਕਰਕੇ ਇਕੱਠ ਜਾਂ ਵੱਡਾ ਮੋਰਚਾ ਬਣਾ ਕੇ ਇਹਨਾਂ ਬੇਈਮਾਨਾਂ ਦੇ ਖਿਲਾਫ ਲੜੇਗਾ ਔਰ ਉਹਨਾਂ ਧੂੜ ਚਟਾਏਗਾ ਇਹਨਾਂ ਲੋਕਾਂ ਨੂੰ। ਫਿਰ ਉੱਥੇ ਹੀ ਦਰੀਆਂ ਤੇ ਉੱਥੇ ਧਰਨੇ ਮੁਜ਼ਾਹਰੇ, ਜਿਹੜੇ ਕਹਿੰਦੇ ਧਰਨੇ ਮੁਜ਼ਾਹਰੇ ਲਾਉਂਦੇ ਨੇ, ਇਹ ਧਰਨੇ ਮੁਜ਼ਾਹਰੇ 'ਚ ਆਏ ਨੇ। ਸਾਨੂੰ ਯਾਦ ਹੈ, ਅਸੀਂ ਕਿਸਾਨ ਮੋਰਚੇ ਲੜਾਈ ਲੜ ਰਹੇ ਸੀ ਜਦੋਂ, ਇਹੀ ਚੇਤਨ ਸਿੰਘ ਜੋੜਾਮਾਜਰਾ ਥੱਲੇ ਭੁੰਜੇ ਬੈਠਾ ਹੁੰਦਾ ਸੀ ਉਹਦੇ ਧਰਨਿਆਂ 'ਚ, ਉਹ ਧਰਨੇ 'ਚ ਸ਼ਾਮਲ ਹੁੰਦਾ ਸੀ। ਕਿਉਂ ਹੁੰਦਾ ਸੀ? ਕਿਉਂਕਿ ਇਹਨੂੰ ਪਤਾ ਸੀ ਵੀ ਮੈਂ ਐਮਐਲਏ ਬਣਨਾ ਹੈ ਔਰ ਅੱਜ ਲੋਕ ਜਿਨ੍ਹਾਂ ਨੇ ਐਮਐਲਏ ਬਣਾਉਣਾ ਹੈ। ਅੱਜ ਜਦੋਂ ਹੁਕਮਰਾਨ ਬਣ ਗਏ, ਇਹਨਾਂ ਦੀ ਮਤਲਬ ਬਦਲ ਗਈ ਨੀਤ ਔਰ ਉਹ ਨਾਲ ਨਾਲ ਹੁਕਮਰਾਨ ਬਣ ਕੇ ਲੋਕਾਂ ਦੀ ਗੱਲ ਨਹੀਂ ਕਰਦੇ। ਅੱਜ ਡੰਡੇ ਜ਼ੋਰ ਨਾਲ ਰਾਜ ਕਰਨਾ ਚਾਹੁੰਦੇ ਨੇ, ਪਰ ਪੰਜਾਬ ਦਾ ਇਤਿਹਾਸ ਗਵਾਹ ਹੈ, ਕਦੀ ਵੀ ਉਹਨਾਂ ਨੇ ਜਿਹੜੇ ਲੋਕ ਨਾਦਰਸ਼ਾਹੀ ਕਰਦੇ ਨੇ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਹੈ। ਸੋ ਇਸੇ ਸੰਦਰਭ ਵਿੱਚ ਅੱਜ ਇਹ ਜਿਹੜਾ ਧਰਨਾ ਲਾ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਜਿਨ੍ਹਾਂ ਨਾ ਸਮਝਿਆ ਤਾਂ ਇਸ ਤੋਂ ਵੱਡੇ ਵੱਡੇ ਸਖਤ ਐਕਸ਼ਨ ਹੋਣਗੇ। ਸੋ ਮੈਂ ਆਸ ਕਰਦਾ ਵੀ ਇਹ ਜਿਹੜੀ ਸਰਕਾਰ ਹੈ ਪਿੱਛੇ ਮੋੜਾਂ ਪਰਤੇਗੀ, ਆਪਣੀ ਗਲਤੀ ਨੂੰ ਰਿਅਲਾਈਜ਼ ਕਰੇਗੀ ਔਰ ਮਾਫੀ ਮੰਗੇਗੀ, ਮੰਗਣੀ ਚਾਹੀਦੀ ਹੈ ਸੀਐਮ ਮਾਨ ਨੂੰ ਕਿ ਮੈਂ ਉਹਨਾਂ ਨੁਮਾਇੰਦਿਆਂ ਨਾਲ ਗਲਤ ਕੀਤਾ ਜਿਹੜੇ ਲੋਕਾਂ ਦੀ ਨੁਮਾਇੰਦਗੀ ਕਰ ਰਹੇ ਨੇ। ਸੋ ਇਹਨਾਂ ਬੇਨਤੀਆਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਪ੍ਰਧਾਨ ਜੀ, ਤੁਹਾਡਾ ਨਾਮ ਜੀ?
ਮੇਰਾ ਜਸਵਿੰਦਰ ਸਿੰਘ ਬਿਸ਼ਨਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਪ੍ਰਧਾਨ।
ਪ੍ਰਧਾਨ ਜੀ, ਜਿਹੜਾ ਅੱਜ ਇਹ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ, ਕਿਹੜੇ ਕਾਰਨਾਂ ਕਰਕੇ ਕੀਤਾ ਜਾ ਰਿਹਾ ਜੀ?
ਇਹ ਜੀ ਜਿਹੜਾ ਸਾਡਾ 5 ਤਰੀਕ ਦਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ, ਜਿਹੜਾ ਭਗਵੰਤ ਮਾਨ ਨੇ ਇਹ ਤੋਂ 2 ਦਿਨ ਪਹਿਲਾਂ 3 ਤਰੀਕ ਨੂੰ ਜਿਹੜੀ ਮੀਟਿੰਗ ਰੱਖੀ ਸੀ, ਉਹਦੇ ਵਿੱਚ ਗੱਲਬਾਤ ਚੱਲ ਰਹੀ ਸੀ ਭਗਵੰਤ ਮਾਨ ਨਾਲ। ਉਹਨਾਂ ਨੂੰ ਟਾਈਮ ਵੀ ਪੁੱਛਿਆ ਵੀ ਮਾਨ ਸਾਹਿਬ, ਕਿੰਨਾ ਕੁ ਟਾਈਮ ਹੈ ਤੁਹਾਡੇ ਲਵੇ? ਉਹ ਕਹਿੰਦੇ ਖੁੱਲ੍ਹਾ ਟਾਈਮ ਹੈ। ਚਲੋ ਮੀਟਿੰਗ ਚੱਲਦੀ ਰਹੀ, 8-9 ਮੰਗਾਂ ਤੇ ਸਹਿਮਤੀ ਬਣੀ।
ਕੋਈ ਮੰਗਾਂ ਹਜੇ 17 18 ਮੰਗਾਂ ਰਹਿੰਦੀਆਂ ਤੀਆਂ। ਬਾਕੀ ਉਹਨਾਂ ਤਾਂ ਜਦੋਂ ਇਹ ਗੱਲਾਂ ਤੇ ਗੱਲ ਚੱਲਦੀ ਰਹੀ ਤਾਂ ਇਹ ਕਹਿੰਦੇ, ਮਾਨ ਸਾਹਿਬ, 5 ਤਰੀਕ ਵਾਲਾ ਧਰਨਾ ਲਾਵੋਗੇ ਜਾਂ ਕਿਵੇਂ ਹੈ? ਉਹ ਕਹਿੰਦੇ ਵੀ ਮਾਨ ਸਾਹਿਬ, ਹਜੇ ਤਾਂ ਆਪਣੀ ਚਰਚਾ ਹੋ ਰਹੀ ਹੈ, ਜੇ ਤੁਸੀਂ ਮੰਗਾਂ ਤੇ ਸਾਡੀਆਂ ਚਰਚਾ 'ਚ ਸਾਨੂੰ ਨਹੀਂ ਉਹ ਕਰਦੇ ਤਾਂ ਅਸੀਂ ਧਰਨਾ ਕੈਂਸਲ ਵੀ ਕਰ ਸਕਦੇ ਹਾਂ। ਇਹ ਤਾਂ ਹਜੇ ਆਪਣੀ ਗੱਲਬਾਤ ਚੱਲ ਰਹੀ ਹੈ। ਫਿਰ ਕਹਿੰਦੇ ਜੇ ਐਂ ਗੱਲਬਾਤ ਹੋਊ, ਫਿਰ ਤੁਸੀਂ ਜਿਹੜਾ ਮਰਜ਼ੀ ਤੁਸੀਂ ਜ਼ੋਰ ਲਾਉਣਾ ਲਾ ਲਓ, ਜਿਹੜਾ ਸਾਤੋਂ ਲੱਗੂ ਅਸੀਂ ਲਾਵਾਂਗੇ। ਇਹ ਕਹਿ ਕੇ ਜਿਹੜਾ ਮਾਨ ਸਾਹਿਬ ਬਾਹਰ ਆ ਗਏ। ਬਾਹਰ ਆ ਕੇ ਇਹਨੇ 4 ਤਰੀਕ ਤੋਂ ਛਾਪੇਮਾਰੀ ਸ਼ੁਰੂ ਕਰਤੀ। ਸਾਡੇ ਬਲਾਕ ਆਗੂ ਚੱਕੇ ਗਏ ਸਾਰੇ, ਕਈ ਸਾਡੇ ਆਗੂ ਹੱਥ ਵੀ ਨਹੀਂ ਆਏ, ਦੋ ਤਿੰਨ ਰੇਡਾਂ ਵੀ ਪੈ ਗਈਆਂ। ਮੇਰੇ ਤੇ ਵੀ ਰੇਡ ਪਈ ਤੀ, ਤਿੰਨ ਗੇਲ ਪੁਲਿਸ ਵਾਗੀ। ਮੇਰਾ ਮੋਬਾਈਲ ਲੋਕੇਸ਼ਨ ਤੇ ਲਾਇਆ ਹੋਇਆ ਤੀ, ਮੈਂ ਮੋਬਾਈਲ ਇੱਕ ਪਾਸੇ ਰੱਖਤਾ ਤਾਂ ਮੋਬਾਈਲ ਕਰਕੇ ਬਚਤ ਰਹਿ ਗਈ, ਨਹੀਂ ਬਹੁਤ ਬਲਾਕ ਆਗੂ ਮੋਬਾਈਲ ਦੀ ਲੋਕੇਸ਼ਨ ਨਾਲ ਚੱਕੇ ਗਏ। ਸਾਨੂੰ ਪਤਾ ਲੱਗ ਗਿਆ ਤੇ ਵੀ ਛਾਪੇਮਾਰੀ ਹੋ ਰਹੀ ਹੈ। ਅਸੀਂ ਟਲ ਕੇ ਵੀ ਰਹੇ, ਪਰ ਹੁਣ ਸਾਡੇ ਜਥੇਬੰਦੀ ਨੇ ਉਦੋਂ ਇਹ ਧਰਨਾ ਮੁਲਤਵੀ ਕਰਤਾ 5 ਤਰੀਕ ਦਾ। ਪਰ ਹੁਣ ਜਿਹੜੀ ਚੇਤਾਵਨੀ ਜਿਹੜੀ ਆ ਇਹਨਾਂ ਨੂੰ ਐਮਐਲਏ ਨੂੰ, ਮੰਤਰੀਆਂ ਨੂੰ ਚੇਤਾਵਨੀ ਦੇ ਰਹੇ ਆ ਵੀ ਜੇ ਤੁਸੀਂ ਸਾਨੂੰ ਉਰੇ ਚੰਡੀਗੜ੍ਹ ਜਾਣ ਤੋਂ ਰੋਕਦੇ ਹੋ ਤਾਂ ਅਸੀਂ ਇੱਕ ਬੱਚਾ ਵੀ ਤੁਹਾਡਾ ਪਿੰਡ 'ਚ ਨਹੀਂ ਵੜਨ ਦੇਵਾਂਗੇ। ਇਹ ਆਪਦੇ ਆਪ ਨੂੰ ਸੋਚ ਲਓ, ਚੀਕਾਂ ਕਢਾ ਦਾਂਗੇ ਚੀਕਾਂ ਤੁਹਾਡੀਆਂ। ਹੁਣ ਇਹ ਸਾਨੀ ਮੰਗ ਪੱਤਰ, ਅਸੀਂ ਚੇਤਾਵਨੀ ਪੱਤਰ ਦੇਣ ਆਇਆ ਇਹਨਾਂ ਨੂੰ ਵੀ ਤੁਸੀਂ ਆਪਦੇ ਮਾਨ ਸਾਹਿਬ ਨੂੰ ਜਾ ਕੇ ਮੰਤਰੀ ਤੇ ਐਮਐਲਏ ਕਹੋ ਵੀ ਇਹ ਕਿਸਾਨਾਂ ਦੀਆਂ ਮੰਗਾਂ ਮੰਨ ਲੈ, ਨਹੀਂ ਤੈਨੂੰ ਪਿੰਡ 'ਚ ਨਹੀਂ ਵੜਨ ਦੇਣਾ ਇਹਨਾਂ ਨੇ। ਅਸੀਂ ਇਹ ਸਾਡੇ ਧਰਨਿਆਂ 'ਚੋਂ ਨਿਕਲੀ ਹੋਈ ਪਾਰਟੀ ਹੈ। ਜਦੋਂ ਸਾਡੇ ਕੋਈ ਮੋਰਚੇ ਲੱਗਦੇ ਤੇ ਜਦੋਂ ਜਾਂ ਕੋਈ ਸਾਨੂੰ ਭੋਗ ਤੇ ਬੁਲਾਉਂਦਾ ਸੀ, ਇਹ ਜੋੜਾ ਮਾਜਰਾ ਸਾਹਿਬ ਸਾਡੇ ਮਗਰ ਬਹਿ ਜਾਂਦੇ ਸੀ। ਮਗਰ ਬੈਠਾ ਰਿਹਾ, ਜਿੱਥੇ ਵੀ ਸਾਡਾ ਭੋਗ ਹੁੰਦਾ ਉੱਥੇ ਜਾਂਦਾ। ਇਹਨਾਂ ਨੂੰ ਐ ਤੀ ਵੀ ਸਾਡੇ ਨਾਲ ਇਹ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਹੈ। ਇਹ ਜਿਹੜਾ ਕਹਿੰਦਾ ਸੀ ਮੇਰਾ ਹਰਾ ਪਿੰਨ ਕਿਸਾਨਾਂ ਤੇ ਮਜ਼ਦੂਰਾਂ ਵਾਸਤੇ ਚੱਲੂ, ਅੱਜ ਇਹ ਉਹ ਮੋਦੀ ਦੇ ਨਾਲ ਰਲ ਕੇ ਇਹ ਸਾਨੂੰ ਦਲੀਲ ਕਰ ਰਿਹਾ ਹੈ, ਪਰ ਇਹਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਸਬਕ ਸਿਖਾ ਕੇ ਰਹਾਂਗੇ। ਸੋ ਇੰਨੀਆਂ ਬੇਨਤੀਆਂ ਮੈਂ ਕਹਿੰਦਾ ਹਾਂ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਹਾਂਜੀ ਭਰਾ ਜੀ, ਆਪਣਾ ਨਾਮ ਜੀ?
ਮੇਰਾ ਨਾਮ ਦਲਜੀਤ ਸਿੰਘ ਜੀ, ਚੱਕ ਅੰਬਰਸਰੀਆ, ਐਗਜ਼ੈਕਟਿਵ ਮੈਂਬਰ ਭਾਰਤ ਸਿੰਘ ਲੱਖੋਵਾਲ ਪੰਜਾਬ ਜੀ।
ਦਲਜੀਤ ਸਿੰਘ ਜੀ, ਅੱਜ ਦੇ ਧਰਨੇ ਬਾਰੇ ਕੀ ਕਹੋਗੇ ਤੇ ਕੀ ਕਹਿਣਾ ਜੀ ਤੁਹਾਡਾ ਇਹਦੇ?
ਮੈਂ ਤਾਂ ਜੀ ਇਹੋ ਕਹਿਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਨੂੰ ਕਿ ਨਾਦਰ ਸ਼ਾਹ ਵੀ ਆ ਕੇ ਚਲ ਗਿਆ, ਹੋਰ ਬੜੇ ਬੜੇ ਆਏ। ਇਦਾਂ ਜਿੱਦਾਂ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਜੋ ਪਿਛਲੇ ਹਫਤੇ ਕੀਤਾ ਆ, ਨਾ ਇਹ ਪੰਜਾਬੀ ਦਬੇ ਆ, ਇਹ ਕਿਰਤੀ ਕੌਮ ਆ। ਕਿਰਤ ਕਰਨ ਵਾਲੇ ਜਿਹੜੇ ਆ ਉਹ ਇਹਨਾਂ ਦਾ ਸਾਹਮਣਾ ਨਹੀਂ ਕਰ ਸਕਦਾ। ਇਸ ਕਰਕੇ ਇਦਾਂ ਨੈਰੇਟਿਵ ਜਿਹੜਾ ਕਿਸਾਨਾਂ ਦੇ ਖਿਲਾਫ ਸਿਰਜਿਆ ਜਾ ਰਿਹਾ ਵਾ ਕਿ ਕਿਸਾਨ ਏਡੇ ਮਾੜੇ ਆ। ਇਹ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਬੜੇ ਵਾਅਦੇ ਕਰਦੀ ਸੀ ਕਿ ਐਮਐਸਪੀ ਦੇਵਾਂਗੇ। ਇਹਨਾਂ ਦੀ ਐਮਐਲਏ ਭਗਵੰਤ, ਬੀਬੀ ਗਗਨ ਮਾਨ ਖਰੜ ਤੋਂ ਐਮਐਲਏ ਜਿਹੜੀ ਆ ਉਹ ਐਮਐਸਪੀ ਦੇਣ ਦੀ ਗੱਲ ਕਰਦੀ ਸੀ।
ਜਿੰਨੇ ਵੀ ਇਹਦਾ ਐਮਐਲਏ ਜਿਹੜੇ ਚੁਟਕੀਆਂ ਵਾਲੇ ਵਾਅਦੇ ਕਰਦੇ ਸੀ, ਕਹਿੰਦੇ ਐਮਐਸਪੀ ਐਂ ਦੇ ਦਾਂਗੇ, ਹੱਥ ਦੇ ਹੱਥ ਮਾਰਦੇ ਸੀਗੇ, ਉਹ ਹੁਣ ਕਿੱਥੇ ਗਏ? ਇਹੋ ਭਗਵੰਤ ਮਾਨ ਜਿਹੜਾ ਧਰਨਿਆਂ ਦਾ ਸਾਡਾ ਇੰਨਾ ਮਹਿਸੂਸ ਕਰਦਾ ਸੀਗਾ, ਇਹੋ ਸਾਡੇ ਐਮਐਲਏ ਸਾਹਿਬ ਚੇਤਨ ਸਿੰਘ ਜੋੜਾਮਾਜਰਾ ਸਾਡੇ ਧਰਨੇ ਦੇ ਵਿੱਚ ਸ਼ਮੂਲੀਅਤ ਕਰਦੇ ਸੀ। ਅੱਜ ਅਸੀਂ ਉਹਨਾਂ ਦੇ ਗੇਟ ਅੱਗੇ ਆ ਕੇ ਵੀ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਆਵਾਜ਼ ਆ, ਉਹ ਪੰਜਾਬ ਮੁੱਖ ਮੰਤਰੀ ਸਾਹਿਬ ਨੂੰ ਪਹੁੰਚਾਵੇ। ਅਸੀਂ ਸ਼ਾਂਤਮਈ ਲੋਕ ਆ, ਸ਼ਾਂਤਮਈ ਹੀ ਧਰਨੇ ਦਿੰਨੇ ਆ। ਸਾਡਾ ਇਦਾਂ ਦਾ ਕਿਰਦਾਰ ਨਹੀਂ ਹੈਗਾ। ਸਾਡੇ ਖਿਲਾਫ ਇਦਾਂ ਨੈਰੇਟਿਵ ਨਾ ਸਿਰਜਿਆ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਅੱਗੇ ਵਧਾਵਾਂਗੇ ਜੀ। ਧੰਨਵਾਦ ਜੀ।
ਭਰਾ ਜੀ, ਤੁਹਾਡਾ ਨਾਮ ਜੀ?
ਚੰਦ ਸਿੰਘ ਜੀ, ਫਤਿਹਪੁਰ।
ਚੰਦ ਸਿੰਘ ਜੀ, ਜਿਹੜਾ ਅੱਜ ਇਹ ਹਰ ਅੱਜ ਤੁਹਾਡੀ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਵੀ ਹਰ ਐਮਐਲਏ ਐਮਪੀ ਦੇ ਜਿਹੜੇ ਕਿ ਵੀ ਆਮ ਆਦਮੀ ਪਾਰਟੀ ਦੇ ਉਹਨਾਂ ਅੱਗੇ ਜਿਹੜੇ ਮੁਜ਼ਾਹਰੇ ਕੀਤੇ ਜਾ ਰਹੇ ਨੇ, ਕੀ ਕਹੋਗੇ ਉਹਦੇ ਬਾਰੇ ਜੀ?
ਉਹਦੇ ਬਾਰੇ ਇਹ ਕਹਾਂਗੇ ਜੀ ਵੀ ਜਿਹੜਾ ਅੱਜ ਧਰਨਾ ਦਿੱਤਾ ਜਾ ਰਿਹਾ ਹੈ ਤੇ ਆਪਣੇ ਜੋ ਚੇਤਨ ਜੋੜਾਮਾਜਰਾ ਦੇ ਸਾਹਮਣੇ, ਉਹਦੇ ਵਿੱਚ ਇਹ ਹੈ ਵੀ ਕਾਫੀ ਤਾਂ ਇਹ ਵਾਅਦੇ ਜਿਹੜੇ ਮੁੱਕਰੀ ਗਏ, ਕੋਈ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਉਸ ਤੋਂ ਅੱਗੇ ਇਹ ਹੈ ਵੀ ਜਿਹੜੇ ਸੈਂਟਰ ਵਾਲੇ ਵੀ ਵਾਅਦੇ ਸੀ, ਉਹ ਵੀ ਇਹ ਆਪਣੇ ਗਲ ਪਾ ਲਏ ਇਹਨਾਂ ਨੇ, ਬਗੈਰ ਮਤਲਬ ਇਹਨਾਂ ਨੇ ਧਰਨੇ ਲਵਾਏ ਨੇ ਆਪਣੇ ਧਨ ਜਿਹੜਾ ਸਾਰੀ ਸਟੇਟ ਦੇ ਵਿੱਚ। ਇਹ ਇਹਨਾਂ ਵਾਸਤੇ ਕੋਈ ਵਧੀਆ ਗੱਲ ਨਹੀਂ ਹੈ। ਬਾਕੀ ਇਹ ਕਹਿੰਦੇ ਵੀ ਅਸੀਂ ਚੁਟਕੀਆਂ ਨਾਲ ਤੁਹਾਡੇ ਵਾਅਦੇ ਪੂਰਾ ਕਰੇ। ਚੁਟਕੀਆਂ ਕਿੱਥੇ ਗਈਆਂ? ਕਿੱਥੇ ਨੇ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਹੋਏ ਸੀ? ਤੇ ਇਸ ਤੋਂ ਇਲਾਵਾ ਇਹਨਾਂ ਨੂੰ ਜਿਹੜੇ ਇਸ ਤੋਂ ਅੱਗੇ ਹੋਰ ਵੀ ਹੈ ਵੀ ਇਹਨਾਂ ਨੇ ਘਰ ਆਇਆਂ ਦਾ ਨਿਰਾਦਰ ਕੀਤਾ ਹੈ। ਇਹ ਵੀ ਨਹੀਂ ਕਿਹਾ ਹੈਗਾ ਵੀ ਤੁਸੀਂ ਬੈਠੋ, ਚਾਹ ਪਾਣੀ ਪੀਓ, ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ। ਪੁਰਾਣੀਆਂ ਸਰਕਾਰਾਂ ਘੱਟ ਤੋਂ ਘੱਟ ਇੰਨਾ ਤਾਂ ਸੋਚਦੀਆਂ ਸੀ। ਕੋਈ ਬੰਦਾ ਸੀ ਰਾਜਾ, ਉਹ ਕਹਿੰਦਾ ਵੀ ਉਹ ਖੜਾ ਖੜਾ ਮਤਲਬ ਯੂਰਿਨ ਕਰਦਾ ਸੀ, ਉਹ ਕਹਿੰਦਾ ਵੀ ਅੱਗੇ ਮੇਰਾ ਬੇਟੇ ਨੂੰ ਕਹਿੰਦਾ ਵੀ ਤੂੰ ਮੇਰਾ ਨਾਂ ਚੱਲਦਾ ਰੱਖਣਾ ਹੈ, ਵੀ ਜੇਕਰ ਮੈਂ ਮਰ ਗਿਆ ਤਾਂ ਉਸ ਤੋਂ ਬਾਅਦ ਮੇਰਾ ਨਾਂ ਤੁਹਾਡੇ ਨਾਲ ਵਧੀਆ ਹੋਵੇ। ਇਸੇ ਕਰਕੇ ਜਿਹੜਾ ਉਹਦਾ ਬੇਟਾ ਸੀ, ਉਹ ਚੱਲਣ ਲੱਗਿਆ ਯੂਰਿਨ ਕਰਦਾ ਸੀ ਤੇ ਉਹ ਫਿਰ ਲੋਕ ਉਹਨੂੰ ਕਹਿਣ ਲੱਗੇ ਵੀ ਉਹਦੇ ਨਾਲ ਤਾਂ ਉਹੀ ਚੰਗਾ ਸੀ। ਇਹ ਹੁਣ ਇਹ ਕਹਾਉਣ ਲੱਗਾ ਹੈ। ਵੈਸੇ ਇਹਦੇ ਵਾਸਤੇ ਕੋਈ ਵਧੀਆ ਗੱਲ ਨਹੀਂ ਹੈਗੀ, ਚੰਗੀ ਬਾਤ ਆਪਣੇ ਆਪ ਨੂੰ ਦੋ ਲਕੀਰਾਂ ਹੁੰਦੀਆਂ, ਇੱਕ ਛੋਟੀ ਜਿਹੀ ਵੱਡੀ। ਜੇ ਆਪਾਂ ਨੂੰ ਵੱਡੀ ਲਕੀਰ ਨੂੰ ਛੋਟੀ ਦਿਖਾਉਣਾ ਹੈ ਤਾਂ ਉਹਦੇ ਲਈ ਵੀ ਵੱਡੀ ਲਕੀਰ ਖਿੱਚਣ ਦੀ ਜ਼ਰੂਰਤ ਹੁੰਦੀ ਹੈ। ਇਸ ਕਰਕੇ ਇਹਨਾਂ ਨੇ ਇਹ ਛੋਟੀ ਲਕੀਰ ਆਪਣੇ ਆਪ ਨੂੰ ਦਿਖਾਉਣ ਲੱਗੇ ਹੋਏ ਨੇ। ਇਹਨਾਂ ਵਾਸਤੇ ਕੋਈ ਵਧੀਆ ਗੱਲ ਨਹੀਂ। ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਇਹ ਖਮਿਆਜ਼ਾ ਜਿਹੜਾ ਇਹ ਭੁਗਤਣਾ ਪਊਗਾ ਤੇ ਕਿਸ ਤਰ੍ਹਾਂ ਦਾ ਇਹਨਾਂ ਦਾ ਹਾਲਾਤ ਹੋਣਗੇ, ਇਹਨਾਂ ਨੂੰ ਇਹ ਆਪ ਹੀ ਜਾਣ ਲੈਣ। ਚੰਗੀ ਗੱਲ ਅਸੀਂ ਇਹੀ ਕਹਿੰਦੇ ਹਾਂ ਵੀ ਇਹਨਾਂ ਨੂੰ ਬੈਠ ਕੇ ਕਿਸੇ ਕਿਸਮ ਦੀ ਟੇਬਲ ਟਾਕ ਕਰਨੀ ਚਾਹੀਦੀ ਹੈ ਤੇ ਇਸ ਜਿਹੜਾ ਝਗੜਾ ਪਾ ਰੱਖਿਆ ਸਰਕਾਰ ਨੇ ਜਥੇਬੰਦੀਆਂ ਨਾਲ, ਇਹਨੂੰ ਨਿਬੇੜਨਾ ਚਾਹੀਦਾ। ਬਾਕੀ ਇਹ ਭਰਿੰਡਾਂ ਦਾ ਖੱਖਰ ਹੁੰਦਾ ਕਿਸਾਨਾਂ ਦਾ, ਇਹਨਾਂ ਨੂੰ ਆਪ ਹੀ ਪਤਾ ਫਿਰ ਕੀ ਬਣਦੀ ਹੈ। ਬਾਕੀ ਧੰਨਵਾਦ।
ਧੰਨਵਾਦ ਜੀ।
ਹੁਣ ਮੈਂ ਬੇਨਤੀ ਕਰਦਾ, ਮੁਰਦਾਬਾਦ! ਮੁਰਦਾਬਾਦ! ਗੱਲਬਾਤ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ।